ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਕੋਈ ਸੱਜਰ ਸੂਈ ਆ, ਕੋਈ ਤੋਕੜ ਗੱਭਣ ਆ ਤੇ ਕੋਈ ਗੱਭਣ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ, ਕਿਰਪਾ ਮਹਾਰਾਜ ਦੀ ਵੀਰ ਜੀ।
ਕਿੰਨੀਆਂ ਫਿਰ ਅੱਜ?
ਗਾਵਾਂ ਤੇ ਅੱਜ ਵੀਰ ਜੀ ਆਪਣੇ ਕੋਲ ਸੱਤ ਹੀ ਤੇ ਗਾਵਾਂ ਦੋ ਵੀਰ ਹੁਣਾਂ ਨਾਲ ਲੈ ਲਈਆਂ ਵਾ ਆਪਣੇ।
ਅੱਛਾ। ਅੱਛਾ, ਹੁਣ ਪੰਜ ਹੀ ਰਹਿ ਗਈਆਂ ਫਿਰ।
ਹਾਂਜੀ, ਹੁਣ ਪੰਜ ਹੀ ਰਹਿ ਗਈਆਂ। ਇਹ ਵੀਰ ਹੁਣੀ, ਆਜੋ ਵੀਰ ਜੀ, ਆਜੋ।
ਠੀਕ ਹੈ। ਇਹ ਕਿੱਥੋਂ ਆਏ ਵੀਰ ਜੀ ਹੋਣੀ ਇਹ?
ਤੇ ਇਹ ਦੱਸਿਓ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ। ਨਾਮ ਹਰਜਿੰਦਰ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ। ਅੱਛਾ, ਮੋਗੇ ਤੋਂ ਆਏ ਤੁਸੀਂ।
ਹਾਂਜੀ ਹਾਂ, ਮੋਗੇ ਤੋਂ ਆਏ ਜੀ ਵੀਰੇ।
ਠੀਕ ਠੀਕ ਹੈ। ਅੱਗੇ ਵੀ ਖੜਦੇ ਹੁੰਦੇ ਮਾਲ?
ਅੱਗੇ ਵੀ ਲੈ ਕੇ ਮਾਲ ਵਧੀਆ ਨਿਕਲਿਆ, ਤਾਂ ਹੀ
ਅ-
ਇਹ ਵੀਰ ਹੁਣਾਂ
ਦੁਬਾਰਾ ਫੇਰ ਆਏ ਬਾਈ ਕੋਲੇ।
ਠੀਕ।
ਵੇਚਦੇ ਨਾ ਖੜ ਕੇ। ਹਾਂਜੀ ਹਾਂਜੀ,
ਅੱਛਾ, ਵਪਾਰ ਦਾ ਕੰਮ ਆਪਣਾ ਫਿਰ।
ਹਾਂਜੀ, ਬਾਹਰ ਦਾ ਕੰਮ
ਵਪਾਰ ਦਾ ਕੰਮ ਹੈ ਨਾ।
ਠੀਕ ਹੈ।
ਇਹਨਾਂ ਵੇਚਤੀਆਂ ਸੀ, ਫਿਰ ਅਗਲੇ ਦਿਨ ਹੀ ਚਾਰ ਤਰੀਕ ਤੇ ਵੀਡੀਓ ਪਈ ਸੀ, ਚਾਰ ਤਰੀਕ ਤੇ ਖੜੀਆਂ ਸੀ ਨਾ।
ਅੱਛਾ, ਠੀਕ ਹੈ।
ਹਾਂਜੀ, ਵੇਚਤਾ ਹੀ ਮਾਲ ਇਹਨਾਂ ਜਾਂਦੇ ਗੱਡੀ ਤੋਂ
ਤੇ ਹੁਣ ਦੁਬਾਰਾ ਹੁਣ ਫੇਰ ਲੈਣ ਆ ਗਿਆ ਅੱਜ।
ਅੱਛਾ, ਹੁਣ ਦੂਸਰੀ ਵਾਰੀ ਆਏ ਜੇ ਫਿਰ।
ਫੇਰ ਲੈਣ ਆ ਗਏ।
ਦੂਸਰੀ ਵਾਰ ਫੇਰ ਆ ਗਏ ਜੀ।
ਪਹਿਲਾ ਮਾਲ ਵਧੀਆ ਨਿਕਲਿਆ।
ਹਾਂਜੀ ਹਾਂਜੀ, ਵਧੀਆ ਮਾਲ ਨਿਕਲਿਆ, ਬਾਈ ਨੇ ਵਧੀਆ ਦਿੱਤਾ ਮਾਲ।
ਠੀਕ ਹੈ। ਤੇ ਰੇ ਠੀਕ ਹੈ, ਤੇ ਰੇਟ ਜਾਇਜ਼ ਹੀ ਦਿੱਤੇ ਅੱਜ ਵੀ?
ਜੋ ਕਿਹਾ ਸੀ ਉਹੀ ਕੁਛ ਹੋਇਆ ਨਿਕਲਿਆ ਵੀਰੇ। ਰੇਟ ਜਾਇਜ਼ ਵੀਰੇ, ਰੇਟ।
ਠੀਕ ਹੈ। ਕਿਹੜੀਆਂ ਲਈਆਂ ਜਿਹੜੀਆਂ? ਆਹ ਦੋ, ਆਹ ਦੋ ਜਿਹੜੀਆਂ ਵਾ, ਆਹ ਲਈਆਂ ਵਾ ਤੇ ਆਹ ਗੱਡੀ 'ਚ ਬਸ ਲੱਦਣ ਹੀ ਲੱਗੇ ਆ।
ਆਹ ਦੋ ਲਈਆਂ ਵੀਰੇ।
ਆਹ ਦੇਖ ਸਕਦੇ, ਆਹ ਦੋ ਗਾਵਾਂ ਜਿਹੜੀਆਂ ਲਈਆਂ ਤੇ ਪਸੰਦ ਪੂਰੀਆਂ ਫਿਰ।
ਹਾਂਜੀ, ਪਸੰਦ ਆ ਵੀਰੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਤੇ ਵੀਰ ਜੀ, ਤੁਸੀਂ ਆਪਣਾ ਵੀ ਨਾਂ ਦੱਸ ਦਿਓ ਇੱਕ ਵਾਰੀ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ। ਤੇ ਸ਼ੁਰੂਆਤ ਫਿਰ ਜਰਸੀ ਤੋਂ ਕਰੀਏ।
ਜਰਸੀ ਤੋਂ ਕਰੀਏ ਵੀਰ ਜੀ।
ਠੀਕ ਹੈ। ਕਿੰਨਾ ਚਿਰ ਹੋ ਗਿਆ ਵੀਰ ਜੀ ਨੇ ਸੂਈ ਨੂੰ?
ਵੇਖ ਇਹਨੂੰ ਵੀਰ ਜੀ ਸੂਈ ਨੂੰ ਅੱਜ ਹੋ ਹੀ ਗਏ ਹੋਣਗੇ ਕੋਈ ਵੀਹ ਕੁ ਦਿਨ ਦੇ ਲਗਭਗ।
ਠੀਕ ਆ।
ਹਾਂਜੀ, ਥਣ ਵੇਖੋ ਕਿੱਡਾ ਵੀਰ ਜੀ ਲੱਗਾ, ਨਹੀਂ ਤੇ ਜਰਸੀਆਂ ਦੇ ਥਣ ਹੁੰਦਾ ਛੋਟਾ। ਥਣ ਵੇਖੋ ਕਿੱਡਾ ਮੋਟਾ ਤੇ ਕਿੰਨਾ ਲੰਮਾ ਲੱਗਾ, ਵਿੱਥ ਵੇਖੋ ਥਣ ਦੀ ਵੀਰ ਜੀ ਕਿੰਨੀ ਆ।
ਹਾਂਜੀ ਹਾਂਜੀ। ਬਾਕੀ ਰੰਗ ਰੁੰਗ ਵੀ ਪਿਆਰਾ ਵਾ ਜਿਹੜਾ ਹੈ ਨਾ।
ਹਾਂਜੀ, ਪਿਆਰਾ ਵੀਰ ਜੀ, ਪਲੀ ਪੁਲੀ ਬਹੁਤ ਆ, ਨਹੀਂ ਤੇ ਜਰਸੀਆਂ ਥੋੜੀਆਂ ਜਿਹੀਆਂ ਨਾ ਫਿੱਕੀਆਂ ਹੁੰਦੀਆਂ। ਹਾਂਜੀ, ਹੁਣ ਇਹ ਵੀ ਜਰਸੀ ਰਾਜੀ ਰੂਜੀ ਬਹੁਤ ਜ਼ਿਆਦੀ ਹੈ।
ਹਾਂਜੀ ਹਾਂਜੀ। ਠੀਕ ਆ।
ਹਾਂਜੀ ਹਾਂਜੀ, ਸੂਆ ਵੀਰ ਜੀ ਦੂਜਾ ਹੋਊਗਾ, ਉਹ ਵੀਰੂ ਨਹੀਂ ਜਾਂਦੇ ਪਹਿਲਾਂ, ਪਰ ਦੂਜਾ ਸੂਆ ਵਾ, ਪਿਓਰ ਦੂਜਾ ਸੂਆ, ਪਿਓਰ ਜਰਸੀ ਆ।
ਸੂਆ ਕਿੰਨਵਾਂ ਜੀ ਇਹਦਾ? ਠੀਕ ਹੈ।
ਵੇਖੋ ਬੋਦੀ ਵਾਲੀ।
ਚਲੋ ਲੈ ਜਾਓ, ਤੋਰ ਦੋ ਇੱਕ।
ਹਾਂਜੀ, ਹੈ ਵੀ ਵੀਰ ਜੀ ਛਿੱਗੀ ਜੇ, ਮੂੰਹ ਮਾੜੇ ਦੰਦ ਚੈੱਕ ਕਰਾ ਦਈਏ। ਆ ਛਿੱਗੀ ਜੇ ਵੀਰ ਜੀ, ਪਿਓਰ ਛੇ ਦੰਦ ਆ ਵੇਖੋ। ਆ ਕੰਨੀ ਉਹਦਾ ਖਲੋਤੀ ਦੁੱਧ ਦੰਦ।
ਠੀਕ ਆ। ਸਾਈਡ ਵਾਲੇ ਦੰਦ ਜੇ ਖਲੋਤੇ ਆ, ਛੋਟੇ ਦੰਦ ਜਿਹੜੇ ਹੈਗੇ ਸਾਈਡ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਪਿਓਰ ਛੇ ਦੰਦ ਆ ਵੀਰ ਜੀ। ਕੋਈ ਵੀਰ ਭਰਾ ਆ ਕੇ ਵੇਖ ਲੈ ਭਾਵੇਂ, ਪਿਓਰ ਛੇ ਦੰਦ ਆ।
ਠੀਕ ਹੈ, ਚਲੋ ਲੈ ਜਾਓ ਜੀ।
ਹਾਂਜੀ,
ਦੁੱਧ ਕਿੰਨਾ ਇਹਦੇ ਕੋਲ ਪੱਕਾ?
ਦੁੱਧ ਵੀਰ ਜੀ ਕੋ ਦਸ ਕਿਲੋ ਹੋਊਗਾ ਪੱਕਾ ਜਿਹੜਾ, ਕੋਈ ਵੀਰ ਭਰਾ ਸੇਵਾ ਕਰਕੇ ਵਧਾ ਲੇ।
ਠੀਕ ਆ। ਠੀਕ ਆ।
ਉਹ ਪੱਟਿਆ ਨਹੀਂ ਸਕਦੇ, ਦੋ ਦੋ ਢਾਈ ਕਿਲੋ ਦਾ ਮਾਰ ਜੇ।
ਬਾਕੀ ਇਹਦੀ ਫੇਸ ਕੁਆਲਿਟੀ ਬੜੀ ਵਧੀਆ ਲੱਗੀ ਆ। ਆ ਵੇਖੋ,
ਲੈ ਜਾਓ।
ਇਹ ਵੀ ਕੱਦ ਕੁੱਦ ਤੋਂ ਮੇਰਾ ਵੀਰ ਕੋ ਅੰਦਾਜ਼ਾ ਲਾ ਲੇ।
ਬਾਕੀ ਇਹ ਹੈ ਕਿ ਚਲੋ ਜਰਸੀਆਂ ਦੇ ਹਿਸਾਬ ਨਾਲ ਕੱਦ ਠੀਕ ਆ, ਜਿੱਡੀਆਂ ਕਿ ਜਰਸੀਆਂ ਹੁੰਦੀਆਂ, ਸਾਂਭੀ ਸੁੰਭੀ ਚੰਗੀ ਆ।
ਹਾਂ, ਕੱਦ ਪਲੀ ਪੁਲੀ ਆ, ਵਜਨ ਕੀ ਆ ਫਿਰ।
ਇਹ ਆ ਕਿ ਚਲੋ ਜਾਨ ਵਾਲੀ ਆ।
ਹਾਂਜੀ ਹਾਂਜੀ, ਸੋਹਣੀ ਬੜੀ ਆ।
ਬਾਕੀ ਹੁਣ ਜਰਸੀਆਂ ਦੀ ਕਾਫੀ ਡਿਮਾਂਡ ਆ।
ਬਾਕੀ ਵੀਰ ਜੀ ਵੱਡੀ ਗੱਲ ਹੁੰਦੀ ਹੈ ਥਣ ਦੀ ਥੋੜੀ ਜੀ, ਥਣ ਥੁਣ ਲੰਮਾ ਹੋਵੇ ਇਹ ਵੀ ਚਲੋ। ਬਾਕੀ ਇਹਦੀ ਚਵਾ ਚਵਾ ਲੱਗਾ ਗੜਾ ਮਗੜਾ ਮੀ ਕਢਾਈ ਜਾਂਦਾ ਬਾਲਟੀ ਦੀ, ਤੇ ਚਵਾ ਤੇ ਗੜਾ ਮਗੜਾ ਮੀ ਬਾਲਟੀ ਦੀ ਕਢਾਈ ਜਾਂਦਾ ਜੀ।
ਅੱਛਾ, ਠੀਕ ਆ, ਠੀਕ ਹੈ।
ਹਾਂਜੀ,
ਤੇ ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਦਾ ਜਾਇਜ਼ ਹੀ ਕਰ ਦਈਏ, ਜਾਇਜ਼ ਹੀ ਕਰ ਦਈਏ ਫਿਰ।
ਜਾਇਜ਼ ਹੀ ਕਰੀਏ ਫਿਰ। ਹਾਂਜੀ।
ਮੁੱਲ ਕਰਨ ਨੂੰ ਇਹਦਾ ਭਾਵੇਂ ਕਰਾ ਲਓ ਅਠੱਤੀ ਹਜ਼ਾਰ, ਚੌਂਤੀ ਹਜ਼ਾਰ ਪੂਰੇ ਦੇ ਦੇਣੀ ਵੈਸੇ।
ਅੱਛਾ, ਚੌਂਤੀ ਹਜ਼ਾਰ ਦੀ।
ਹਾਂਜੀ, ਛੋਟ ਕੋਈ ਨਹੀਂ, ਮੌਕੇ ਤੇ ਕਰ ਦਾਂਗੇ, ਉਹ ਵੀਰ ਭਰਾ ਫੋਨ ਲਾਵੇ ਬਸ।
ਛੋਟ ਛਾਟ ਕਰਨੀ ਵਿੱਚੋਂ? ਅੱਛਾ, ਮਾਨਤਾਨ ਮੌਕੇ ਤੇ ਹੋ ਜਾਊਗਾ।
ਬੜੇ ਵੀਰ ਭਰਾ ਡੀਕਾਂ ਆਪਣੀਆਂ 'ਚ ਚੱਲਣ ਦੇ ਆ ਵੀ ਵੀਡੀਓ ਕਿੱਦਣ ਪੈਣੀ ਤੇ ਕਿੱਦਣ ਮਾਲ ਖਰੀਦੀਏ।
ਅੱਛਾ, ਠੀਕ ਆ।
ਹਾਂਜੀ, ਆ ਵੀ ਵੀਰ ਹੋਣੀ ਬੜੀਆਂ ਦਿਨਾਂ ਦੀਆਂ ਡੀਕਾਂ ਜੀ, ਫਿਰ ਮੈਂ ਵੀਡੀਓ ਪਾ ਕੇ ਤੇ ਫਿਰ ਇਹਨਾਂ ਨੂੰ ਮਾਲ ਦਿੱਤਾ ਫੋਨ ਤੋਂ।
ਤੇ ਜਾਇਜ਼ ਹੀ ਫਿਰ ਕਰ ਦਿਓ ਨਾ। ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਚਲੋ ਫਿਰ ਆ ਤੋਕੜ ਗੱਭਣ ਜੇ, ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਤੋਕੜ ਗੱਭਣ ਵੀਰ ਜੀ, ਇਹ ਵੀਰ ਜੀ ਸਾਢੇ ਚੌ ਮਹੀਨੇ ਦੀ ਚੈੱਕ ਪੰਜਾਂ ਦੀ ਡਾਕਟਰ ਨੇ ਦੱਸੀ ਜੇ, ਆਪਾਂ ਸਾਢੇ ਚੌ ਦੀ ਕਰਕੇ ਦੇਣੀ ਆ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਪਲੀ ਪੁਲੀ ਵੀਰ ਜੀ ਬਹੁਤ ਜ਼ਿਆਦੀ ਆ।
ਰੰਗ ਰੁੰਗ ਦੀ ਸੋਹਣੀ ਆ ਨਾ ਉਤਰੇ ਵੀ। ਠੀਕ ਆ।
ਹਾਂਜੀ, ਤੇ ਇਹ ਵੀਰ ਜੀ ਪੱਧਰੀ ਛੋਟੀ ਗਾਂ ਜਿੰਨਾ ਤੇਰੇ ਕੋਲ ਅੱਧਾ ਦੁੱਧ ਆ, ਤੇ ਦੁੱਧ ਦੇ ਕੋ ਅੱਠ ਕਿਲੋ ਕੰਡੇ ਵਾਲਾ ਹੋਊਗਾ।
ਕਿੰਨਾ ਦੁੱਧ ਇਹਦੇ ਕੋਲ? ਪੱਕਾ ਦੁੱਧ ਹੈਗਾ ਅੱਠ ਲੀਟਰ?
ਮੈਂ ਨਾ ਕੰਡੇ ਤੇ ਚਾੜ ਕੇ ਦਾਂਗੇ।
ਅੱਛਾ, ਤੇ ਪੰਜਾਂ ਛੇ ਮਹੀਨੇ ਦੇ ਚੈੱਕ ਪਾਸ ਆ ਜਿਹੜੇ।
ਹਾਂਜੀ ਹਾਂਜੀ, ਪਾਈ ਅੱਧਾ ਕਿਲੋ ਦਾ ਵੀਰ ਜੀ ਆਪਾਂ ਕਹਿ ਨਹੀਂ ਸਕਦੇ ਕਿਉਂ ਵੀ ਉੱਪਰੇ ਥਾਂ ਆਈਆਂ। ਹਾਂਜੀ, ਤੇ ਥੋੜਾ ਜਿਹਾ ਵੀਰ ਲਈ ਵੀਰ ਜੀ ਅਗਲੇ ਥਾਂ 'ਚ ਨਾ ਇਹਦੀਆਂ ਧਾਰਾਂ ਘੱਟ ਆ, ਅਗਲੇ ਥਾਂ 'ਚ ਉੱਨੀ ਇੱਕੀ ਦਾ ਫਰਕ ਆ, ਕਿਉਂ ਵੀ ਦੱਸਣਾ ਚੰਗਾ ਹੁੰਦਾ ਵਾ, ਕੋਈ ਵੀਰ ਭਰਾ ਲੈ ਜੇ, ਇਹ ਵੀ ਗਾਂ ਵੀ ਅਗਲਾ ਭੱਜਾਂ ਹੁੰਦਾ, ਸਚਾਈ ਦੱਸੋ ਜਿਹੜੀ ਚੀਜ਼ ਹੈਗੀ ਆ।
ਹਾਂਜੀ ਹਾਂਜੀ। ਅੱਛਾ। ਅੱਛਾ। ਅੱਛਾ, ਠੀਕ ਆ।
ਹਾਂਜੀ, ਅਗਲੇ ਦਾ ਜੀ ਕਰੇ ਲੈ ਜੇ, ਨਹੀਂ ਤੇ ਕੋਈ ਗੱਲ ਨਹੀਂ, ਰਹਿਣ ਦੇ।
ਅਗਲੇ ਬਹਿਣੀ ਤਾਂ ਦੂਸਰੇ ਵਾਲੇ ਪਾਸੇ ਜੇ।
ਹਾਂਜੀ ਹਾਂਜੀ, ਉਹ ਆਂਦੇ ਵੀ ਜਦੋਂ ਸੱਜਰ ਹੁੰਦੀ ਉਦੋਂ ਪੂਰਾ ਹੋ ਜਾਂਦਾ, ਹੁਣ ਤੁਹਾਨੂੰ ਪਤਾ ਤੋਕੜ ਹੋਈ ਆ ਗੱਭਣ।
ਠੀਕ ਆ।
ਹਾਂਜੀ ਹਾਂਜੀ, ਇਹ ਵੀ ਜਦੋਂ ਅਗਲੇ ਸੂਏ ਸੂਣ ਸੂਗੀ ਤੇ ਇਹ ਵੀ ਵਧੀਆ ਥਣ ਹੋ ਜਾਊਗਾ, ਪਸਮ ਦਾ ਵਾਦਾ ਧਾਰਾਂ ਘੱਟ ਆ, ਬਰਾਬਰ ਵੀਰ ਜੀ ਪੂਰੇ।
ਉਸ ਤਰ੍ਹਾਂ ਬਾਕੀ ਤਿੰਨੇ ਥਣ ਬਰਾਬਰ ਆ? ਅੱਛਾ, ਗਾੜ ਨਾ ਗਾੜ ਤੇ ਪਛਾੜ ਨਾ ਪਛਾੜ।
ਹਾਂਜੀ ਹਾਂਜੀ, ਪਛਾੜਨਾ ਪਛਾੜ। ਹਾਂਜੀ,
ਤੋਰੋ ਫਿਰ। ਬਾਕੀ ਖੜਨੀ ਤੁਸੀਂ ਆਪਣੀ ਆਪ ਚਵਾਈ ਕਰਕੇ, ਪਾਸ ਕਰਕੇ।
ਬਾਕੀ ਪਲੀ ਪੁਲੀ ਵੀਰ ਜੀ ਬਹੁਤ ਆ, ਸੋਹਣ ਪੁਣੇ ਚ ਬੜੀ ਆ ਵੱਛੀ, ਡੱਬਾ ਰੰਗ ਆ। ਹਾਂਜੀ, ਇਹ ਵੀ ਵਜਨ ਵੁਜਨ ਬਹੁਤ ਜ਼ਿਆਦਾ,
ਅਗਲੇ ਥਣਾਂ 'ਚ ਜਿਹੜੀਆਂ ਧਾਰਾਂ ਕਹਿੰਦੇ ਘੱਟ ਆ ਅਗਲੇ ਥਣ 'ਚ।
ਉੱਨੀ ਇੱਕੀ ਦਾ ਵੀਰ ਜੀ ਫਰਕ ਆ।
ਬਾਕੀ ਤੁਸੀਂ ਖੜਨੀ ਆਪਣੀ ਖੜਨੀ ਤੁਸੀਂ ਆਪਣੀ ਚਵਾਈ ਕਰਕੇ ਆਪਣੀ ਸਮਝਣਾ ਵਾ ਜਿਹੜੀ।
ਬਾਕੀ ਭਾਂਡਾ ਭੁੰਡਾ ਵੇਖੋ ਕਿੱਡਾ ਸੋਹਣਾ ਲੱਗਾ ਥੱਲੇ। ਹਾਂਜੀ ਹਾਂਜੀ, ਕੱਦ ਕੁੱਦ ਤੋਂ ਮੇਰਾ ਵੀਰ ਕੋ ਅੰਦਾਜ਼ਾ ਲਾ ਲੇ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ, ਦੁੱਧ ਆਪਾਂ ਅੱਠ ਕਿਲੋ ਚੋ ਕੇ ਦਾਂਗੇ ਵੀਰ ਜੀ।
ਦੁੱਧ ਠੀਕ ਹੈ, ਦੁੱਧ ਕਹਿੰਦੇ ਕਿ ਅੱਠ ਕਿਲੋ ਚਵਾ ਦਾਂਗੇ।
ਹਾਂਜੀ ਹਾਂਜੀ,
ਲੈ ਜਾਓ ਜੀ।
ਕੋਈ ਸਾਡੇ ਘਰੋਂ ਚੋ ਕੇ ਤਸੱਲੀ ਕਰਕੇ ਵੀਰ ਜੀ ਖੜੇ ਪੂਰੀ। ਜਿਹੜੀ ਗੱਲ ਹੈਗੀ ਆਪਾਂ ਦੱਸਤਾ ਵੀ ਉੱਨੀ ਇੱਕੀ ਦਾ ਫਰਕ ਆ। ਹਾਂਜੀ, ਬਾਕੀ ਵੀਰ ਜੀ ਜਿੰਨਾ ਕੁ ਆਪਾਂ ਮੁੱਲ ਕਰ ਹੀ ਦੇਣਾ ਨਾ ਇਹਦਾ, ਜਿੰਨਾ ਕੁ ਮੁੱਲ ਕਰ ਦੇਣਾ, ਮੈਨੂੰ ਪਤਾ ਅੱਜ ਦੋ ਸੌ ਰੁਪਏ ਦੇ ਹਿਸਾਬ ਨਾਲ ਕੋਈ ਕੈਲਕੂਲੇਟਰ ਮਾਰ ਲੇ।
ਅੱਛਾ। ਅੱਛਾ। ਅੱਛਾ।
ਹਾਂਜੀ, ਤੇ ਦੋ ਮਹੀਨੇ ਦੁੱਧ ਦੇਗੀ ਨਾ ਤਿੰਨ ਵੀ, ਆਪਾਂ ਦੋ ਦੋ ਹੀ ਅੰਗ ਦੇਾਂਗੇ।
ਅੱਛਾ। ਅੱਛਾ।
ਦੋ ਮਹੀਨੇ ਆਪਾਂ ਦੁੱਧ ਚੋਲੀਏ, ਬਾਰਾਂ ਹਜ਼ਾਰ ਦਾ ਦੁੱਧ ਬਣਦਾ ਜੀ।
ਅੱਛਾ।
ਹਾਂਜੀ, ਦੋ ਸੌ ਰੁਪਏ ਦੇ ਹਿਸਾਬ ਨਾਲ ਆਪਾਂ ਲਾ ਲਈਏ, ਦੁੱਧ ਤੇ ਵੱਧ ਬਣਦਾ, ਆਪਾਂ ਦੋ ਸੌ ਰੁਪਏ ਦੇ ਹਿਸਾਬ ਨਾਲ ਲਾ ਲਈਏ।
ਤੇ ਮੁੱਲ ਮੁੱਲ ਕਿੰਨਾ ਜੇ?
ਮੁੱਲ ਇਹਦਾ ਪੰਜੀ ਹਜ਼ਾਰ ਕਰ ਦਈਏ।
ਪੰਜੀ ਹਜ਼ਾਰ ਨਾ ਕਰੀਏ, ਹੋਰ ਕਰੀਏ ਮਾਨ।
ਹਾਂਜੀ, ਚਲੋ ਦੋ ਛੱਡ ਦਈਏ ਹੋਰ, ਬਾਈ ਦੀ ਦੇ ਦਈਏ ਫਿਰ ਪੂਰੇ ਦੀ।
ਅੱਛਾ, ਬਾਈ ਹਜ਼ਾਰ ਦੀ ਛੋ ਪੂਰੇ ਵੀਹ ਦੀ ਮੁਕਾ ਦਿਓ ਫਿਰ।
ਅੱਗੋਂ ਤੁਸੀਂ ਦੱਸ ਦਿਓ, ਥੋੜਾ ਬਹੁਤਾ ਕਰ ਦਈਏ। ਵੀਹ ਦੀ ਮੁਕਾ ਦਈਏ, ਚਲੋ ਵੀਹ ਦੀ ਮੁਕਾ ਦਿੰਦੇ ਪੂਰੇ ਦੀ ਵੀਰ ਜੀ।
ਹਾਂਜੀ, ਠੀਕ ਆ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ, ਇੱਥੋਂ ਚਵਾਈ ਵੀਰ ਜੀ ਕਰਕੇ ਖੜੇ।
ਇਹ ਆ ਕਿ ਇੱਥੋਂ ਚਵਾਈ ਕਰਕੇ ਆਪਣੀ ਵੇਖ ਕੇ।
ਬਾਕੀ ਵੀਰ ਜੀ ਪਹਾੜਾ ਲੈਂਦੀ ਜੇ ਨਾਲ, ਆਪਾਂ ਸਿੱਧੀ ਗੱਲ ਜਿਹੜੀ ਦੱਸ ਕੇ ਦੇਣੀ ਆ, ਪਹਾੜਾ ਲੈਂਦੀ ਕਿਉਂਕਿ ਤੋਕੜ ਗੱਭਣ ਹੋਈ ਆ ਹੁਣ, ਤੇ ਥੋੜਾ ਬਹੁਤਾ ਤੁਹਾਨੂੰ ਪਤਾ ਕਰਦਾ ਹੀ ਆ।
ਅੱਛਾ। ਹਾਂਜੀ ਹਾਂਜੀ। ਪਹਾੜਾ ਪਾਓ, ਰੱਸੀ ਪਾਓ ਤੇ ਚਵਾ।
ਬਾਕੀ ਪਹਾੜਾ ਪਾਓ, ਰੱਸੀ ਪਾ ਕੇ ਤੇ ਗਾਂ ਚੋਲੋ।
ਠੀਕ ਆ।
ਹਾਂਜੀ, ਤੇ ਦੁੱਧ ਦਾ ਫੈਟ ਘੱਟ ਤੋਂ ਘੱਟ ਵੀ ਸੱਤ ਦੀ ਆਉਂਦੀ ਜੇ ਡੇਰੀ ਤੇ। ਮੈਂ ਹੁਣੇ ਦੁੱਧ ਪਾ ਗਿਆ, ਸੱਤ ਫੈਟ ਆਈ ਜੇ ਇਹਦੀ ਥੱਲੇ।
ਅੱਛਾ। ਠੀਕ ਆ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ।
ਆਹ ਵੇਖੋ ਵੀਰ ਜੀ ਚੱਡਾ ਵੇਖੋ ਕਿੱਡੀ ਬਰੀਕੀਆਂ 'ਚ ਲੱਗਾ।
ਠੀਕ ਆ।
ਉੱਤੋਂ ਨਾ ਕੋਈ ਵੇਖੇ ਇਹਨੂੰ, ਇਹਨੂੰ ਥੱਲੇ ਵੇਖੀ ਜਾਵੇ ਬਸ ਕੋਈ।
ਠੀਕ ਆ।
ਹਾਂਜੀ, ਬੈਕ ਵੇਖੋ ਕਿੰਨੀ ਆ, ਵੇਖੋ ਚੱਡਾ ਕਿੰਨਾ ਕਿੰਨਾ ਬਾਹਰ ਆਉਂਦੇ ਆ ਵੀਰ ਜੀ।
ਠੀਕ ਆ।
ਹਾਂਜੀ, ਸਾਂਭੀ ਵੀਰ ਜੀ ਘੱਟ ਹੈ, ਕੋਈ ਵੀਰ ਭਰਾ ਸਾਂਭ ਲੂਗਾ ਤੇ ਇਹ ਵੀ ਚੰਗਾ ਦੁੱਧ ਵੀਰ ਜੀ ਚਵਾਈ ਜਾਊਗੀ।
ਇਹ ਆ ਕਿ ਥੋੜੀ ਸਾਂਭੀ ਘੱਟ ਆ। ਹਾਂਜੀ।
ਬਾਰਾਂ ਕਿਲੋ ਬੋਲਾ ਹੋਊਗਾ ਇਹਦੇ ਕੋਲ, ਪਰ ਆਪਾਂ ਗਿਆਰਾਂ ਕਿਲੋ ਲੀਟਰ ਮਾਰ ਕੇ ਕੰਡੇ ਵਾਲਾ ਦਾਂਗੇ ਵੀਰ ਜੀ।
ਅੱਛਾ। ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਨੂੰ ਅੱਜ ਚੌਥਾ ਦਿਨ ਜੀ।
ਤੋਰੋ ਫਿਰ ਇਹਨੂੰ। ਉਧਰ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਵੀਰ ਜੀ ਇਹੋ ਹੀ ਚੌਦਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ। ਕੋਈ ਵੀਰ ਜਿੰਨਾ ਥਣ ਭਾਂਡਾ ਸੋਹਣਾ ਲੱਗਾ, ਚੰਗੀ ਸੇਵਾ ਕਰ ਲੂਗਾ ਤੇ ਬਸ।
ਬਾਕੀ ਇਹ ਆ ਕਿ ਜਿਹੋ ਜਿਹਾ ਰੰਗ ਰੂਪ ਆ, ਦੁੱਧ ਚੰਗਾ ਕੱਢ ਸਕਦੀ ਆ, ਪਰ ਸਾਂਭੀ ਘੱਟ ਆ ਕਿਸੇ ਨੇ, ਸਰੀਰ ਥੋੜੀ ਕੁ ਲਿੱਸੀ ਰਹਿ ਗਈ ਜਿਹੜੀ।
ਹਾਂਜੀ ਹਾਂਜੀ, ਰੰਗ ਰੂਪ ਇਹ ਵੀ ਚੰਗਾ, ਬਸ ਵੀਰ ਜੀ ਕਹਿੰਦੇ ਸਾਂਭੀ ਨਹੀਂ ਹੈਗਾ, ਸਾਂਭੀ ਨਹੀਂ। ਇਹ ਵੀ ਸਾਂਭੀ ਹੁੰਦੀ ਤੇ ਉਹਨੇ ਵੀ ਰੁਪਈਏ ਵੱਟਣੇ ਸੀ।
ਹਾਂਜੀ ਹਾਂਜੀ।
ਹਾਂਜੀ, ਤੇ ਜੇ ਨਹੀਂ ਸਾਂਭੀ ਤੇ ਉਹਨੇ ਕਿੰਨੇ ਕੁ ਵੱਟ ਲਏ। ਇਹੋ ਵੀਰ ਜੀ ਪਲੀ ਪੁਲੀ ਹੁੰਦੀ ਤੇ ਅਗਲੇ ਨੂੰ ਵੀ ਸੋਹਣੀ ਲੱਗਣੀ ਸੀ।
ਹਾਂਜੀ। ਬਾਕੀ ਫਿਰ ਪਿੱਛੋਂ ਵੀ ਤੁਹਾਨੂੰ ਵੀ ਉੱਚੀ ਹੋਣੀ ਸੀ ਤੇ ਗਾਂਹ ਵੀ ਉੱਚੀ ਹੋ ਜਾਣੀ ਸੀ।
ਹਾਂਜੀ, ਗਾਂ ਵੀ ਅਸੀਂ ਗਾਹਕ ਨੂੰ ਵੀ ਉੱਚੀ ਦੇਣੀ ਸੀ।
ਚਲੋ ਲੈ ਜਾਓ ਫਿਰ।
ਹਾਂਜੀ, ਬਾਕੀ ਵੀਰ ਜੀ ਜਾਤ ਪਾਤ ਚ ਬਹੁਤ ਆ। ਹਾਂਜੀ, ਬਾਕੀ ਵੀਰ ਜੀ ਚਵਾ ਪੰਜਾਂ ਮਿੰਟਾਂ 'ਚ ਵੱਧ ਤੋਂ ਵੱਧ ਘੜੀ ਦੇ ਟਾਈਮ ਨਾਲ ਪੰਜਾਂ ਮਿੰਟਾਂ 'ਚ ਨਾ ਬਾਲਟੀ ਅੱਠ ਕਿਲੋ ਵਾਲੀ ਨੂੰ ਉਤਾਰ ਦਿੰਦੀ ਪੂਰੀ। ਕੋਈ ਟਾਈਮੋ ਟਾਈਮ ਵੀਰ ਭਰਾ ਚੋਲੇ। ਜੇ ਜੇ ਵੀਰ ਜੀ ਸ਼ਾਮਾਂ ਨੂੰ, ਜੇ ਸ਼ਾਮਾਂ ਨੂੰ ਚੋਵਾਂਗੇ ਨਾ ਮੈਂ ਛੇ ਵਜੇ, ਤੇ ਦਿਨੇ ਕੋਈ ਤੜਕੇ ਛੇ ਵਜੇ ਚੋਲੇਗਾ, ਓਨਾ ਹੀ ਦੁੱਧ ਕੱਢੂਗੀ।
ਹਾਂਜੀ। ਅੱਛਾ, ਛੇ ਤੋਂ ਛੇ ਚੋਲੇ।
ਜਿੰਨਾ ਸ਼ਾਮਾਂ ਨੂੰ ਕੱਢੂਗੀ ਨਾ ਦੁੱਧ, ਓਨਾ ਹੀ ਦੁੱਧ ਕੱਢੂਗੀ।
ਅੱਛਾ। ਠੀਕ ਆ। ਠੀਕ ਆ।
ਹਾਂਜੀ,
ਤੇ
ਹਜੇ ਤੁਹਾਨੂੰ ਪਤਾ ਬੋਲੇ ਬਾਲੇ ਚ ਆ।
ਹਾਂਜੀ,
ਹਾਂਜੀ, ਗਿਆਰਾਂ ਕਿਲੋ ਆਪਾਂ ਬੋਲਾ ਆਖਿਆ, ਆਪਾਂ ਅੱਧਾ ਕਿਲੋ ਦਾ ਫਰਕ ਪੈ ਜੇ ਆਪਾਂ ਕਹਿ ਨਹੀਂ ਸਕਦੇ, ਕਿਉਂ ਵੀ ਸਫਰ ਸੁਫਰ ਜਾਂਦੀ।
ਕਿੰਨਾ ਰੱਖਣਾ ਇਹਦਾ ਮੁੱਲ?
ਹਾਂਜੀ, ਮੁੱਲ ਇਹਦਾ ਜਾਇਜ਼ ਹੀ ਕਰਦੀ ਹੈ, ਪੈਂਤੀ ਹਜ਼ਾਰ ਦੀ ਦੇ।
ਕਿੰਨਾ ਰੱਖਣਾ ਇਹਦਾ ਮੁੱਲ? ਕਿੰਨਾ ਕੁ? ਪੈਂਤੀ ਹਜ਼ਾਰ।
ਹਾਂਜੀ, ਛੋਟ ਕੋਈ ਨਹੀਂ, ਮੌਕੇ ਤੇ ਕਰਦਾ ਕੋਈ ਵੀਰ ਭਰਾ ਫੋਨ ਲਾਵੇ।
ਛੋਟ ਛਾੜ ਕਰਦੇ ਨੇ ਵਿੱਚੋਂ? ਠੀਕ ਆ।
ਹਾਂਜੀ,
ਆ ਗੱਬਣਾ ਜੀ ਹੁਣ ਦੋਵੇਂ ਇਹ ਇੱਕੋ ਜਿਹੀਆਂ ਹੀ ਜੀ?
ਇਹ ਗੱਬਣਾ ਵੀਰ ਜੀ ਦੋਵੇਂ। ਹਾਂਜੀ, ਇੱਕੋ ਜਿੱਕੀਆਂ, ਜੈਡ ਬਲੈਕ।
ਅੱਛਾ।
ਹਾਂਜੀ, ਪਿਓਰ ਜੈਡ ਬਲੈਕ ਜੇ।
ਚਲੋ ਆ ਤੋਰੋ ਹਾਂ ਫਿਰ ਆਹ ਵਾਲੀ ਗਾਂ ਵੀ।
ਠੰਡੀਆਂ ਧੀਰੀਆਂ ਵੀਰ ਜੀ ਆ, ਠੰਡੀ ਬਹੁਤ ਜ਼ਿਆਦੀ।
ਦੋਵੇਂ ਇੱਕੋ ਜਿਹੇ ਰੰਗ ਦੀਆਂ ਵਾ।
ਹਾਂਜੀ, ਤੇ ਇੱਕੋ ਘਰ ਚੱਲ ਜਣ ਤੇ ਵਧੀਆ ਸੀਗੋਂ।
ਅੱਛਾ।
ਹਾਂਜੀ,
ਠੀਕ ਆ।
ਕੀਤਾ ਬਸ
ਤੇ ਇਹਨਾਂ ਦੇ ਵੀ ਮੁੱਲ ਨਿੱਕੇ ਨਿੱਕੇ ਹੀ ਆ ਕਿ।
ਅੱਛਾ।
ਹਾਂਜੀ,
ਨਹੀਂ ਬੱਚਾ ਵਧੀਆ ਚੱਲ।
ਬਾਕੀ ਵੀਰ ਜੀ ਇਹ ਥੋੜੀ ਜਰਸੀ ਕ੍ਰਾਸ ਚ ਆਉਂਦੀ ਆ, ਵੇਖੋ ਫੇਸ ਕੁਆਲਿਟੀ ਬੜੀ ਵਧੀਆ ਲੱਗੀ ਆ।
ਠੀਕ ਆ,
ਬਾਕੀ ਵੀਰ ਜੀ ਇਹ ਦਿਨ ਖੜੂਗੀ ਸੱਤ ਅੱਠ। ਹਾਂਜੀ, ਚੰਗਾ ਚੱਡਾ ਭਰ ਜੂਗੀ, ਇਹ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ।
ਠੀਕ ਆ,
ਬਾਕੀ ਕੋਈ ਕੱਦ ਕੁੱਦ ਤੋਂ ਮੇਰਾ ਵੀਰ ਅੰਦਾਜ਼ਾ ਲਾ ਲੇ, ਕੱਦ ਮੀਡੀਅਮ ਜਿੰਨਾ ਕਿ ਜਰਸੀਆਂ ਦਾ ਹੁੰਦਾ।
ਠੀਕ ਹੈ। ਜਿੱਡੇ ਕਾ ਇਹਨਾਂ ਕੱਦ ਜਿਸ ਜਿਸ ਤਰ੍ਹਾਂ ਆਮ ਜਰਸੀਆਂ ਦੇ, ਬਹੁਤਾ ਉੱਚਾ ਨਹੀਂ ਆ ਤੇ ਬਹੁਤਾ ਛੋਟਾ ਵੀ ਨਹੀਂ ਆ, ਠੀਕ ਠਾਕ ਜਿਹਾ ਕੱਦ ਹੈ ਜਿਹੜਾ ਆਮ ਜਿਹੜੀਆਂ ਦਰਮਿਆਨੀਆਂ ਗਾਵਾਂ ਨੋਰਮਲ ਹੁੰਦੀਆਂ ਵਾ, ਉਹੋ ਜਿਹੀ ਆ ਇਹ ਵੀ।
ਇਹ ਥੋੜੀ ਬਲੈਕ ਪੰਚ ਆ ਜਾਂਦੀ ਹੈ ਨਾ। ਹਾਂਜੀ ਹਾਂਜੀ, ਵਿਚਲਾ ਜਿਹਾ ਲੈ ਲਿਆ।
ਇਹ ਆ ਕਿ ਕਿ ਦੁੱਧ ਜਿਹੜਾ ਵਾ
ਉਹ ਵੀਰ ਜੀ ਕਿੰਨਾ ਭਾਰਾ ਹੀ ਆ।
ਸਾਰੀਆਂ ਗਰਮੀਆਂ ਜਿਹੜਾ ਘਰ ਦਾ ਸਾਰੀ ਜਾਊਗੀ।
ਸਾਰੀਆਂ ਗਰਮੀਆਂ ਵੀਰ ਜੀ ਆ ਵੇਖੋ ਢਿੱਲਾਂ ਢੁੱਲਾਂ ਕਿੰਨੀਆਂ
ਹਾਂਜੀ ਹਾਂਜੀ
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਜਿਹੜੀਆਂ ਤੁਹਾਨੂੰ ਪਤਾ ਹੁਣ ਸੂਈਆਂ, ਉਹਨਾਂ ਸਾਰੀਆਂ ਗਰਮੀਆਂ ਠੋਕ ਕੇ ਦੁੱਧ ਦੇਣਾ।
ਹਾਂਜੀ
ਹਾਂਜੀ, ਤੋਕੜਾਂ ਤੇ ਹੁਣ ਤੁਹਾਨੂੰ ਪਤਾ ਭੱਜ ਗਈਆਂ ਦੁੱਧੋਂ ਦੇ।
ਹਾਂਜੀ ਹਾਂਜੀ।
ਹਾਂਜੀ,
ਇਹ ਕਿੰਨੇ ਕੁ ਮੁੱਲ ਵਾਲੀ ਆ?
ਇਹ ਵੀਰ ਜੀ ਮੰਨ ਲਓ ਵੀ ਬਾਰਾਂ ਬਾਰਾਂ ਕਿਲੋ ਵੀ ਦੋਵੇਂ ਦੁੱਧ ਦੇਈ ਜਾਣ ਤੇ ਚੌਵੀ ਕਿਲੋ ਦੁੱਧ ਬਣਦਾ।
ਹਾਂਜੀ। ਅੱਛਾ।
ਆਪਾਂ ਅੰਦਾਜ਼ਾ ਇੱਕ ਮੰਨਦੇ ਆ, ਤੇ ਅੱਜ ਚੌਵੀ ਕਿਲੋ ਵਾਲੀ ਗਾਂ ਲੈਣ ਚੱਲ ਜੀਏ ਤੇ ਪਝੱਤਰ ਹਜ਼ਾਰ ਦੀ ਬਾਹਰੋਂ ਗਾਂ ਮਿਲਦੀ ਆ।
ਹਾਂਜੀ।
ਹਾਂਜੀ, ਇਹ ਤੇ ਦੜਾ ਹੀ ਮਾਲ ਦੇ ਦੇਣਾ ਭਾਅ ਨਹੀਂ ਤੇ ਇਹ ਵੀ ਤੋਰਦੀ ਹੈ, ਇਕੱਠਾ ਹੀ ਦੇ ਦਈਏ।
ਅੱਛਾ, ਤੇ ਇਹ ਕਿੰਨੇ ਦੀ ਆ? ਠੀਕ, ਚਲੋ ਫਿਰ ਆ ਵੀ ਤੌਰ ਤੋਂ ਇਕੱਠਾ ਹੀ ਦੱਸ ਦੇ। ਠੀਕ ਆ,
ਹਾਂਜੀ, ਇਹ ਵੀ ਥੋੜੀ ਜਰਸੀ ਕਰਾਓ ਜੇ। ਹਾਂਜੀ,
ਠੀਕ ਆ।
ਇਹ ਵੀ ਕੈਮਰੇ ਤੋਂ ਥੋੜਾ ਜਿਹਾ ਡਰ ਜਾਂਦੀਆਂ,
ਇਹ ਆ ਕਿ ਜੇ ਦਿਨ ਥੋੜੇ ਥੋੜੇ ਖੜਦੀਆਂ ਵਾ,
ਬਾਕੀ ਥਾਂ ਥੂਣ ਥਾਂ ਥੂਣ ਬੜਾ ਸੋਹਣਾ ਲੱਗਾ ਵੀਰ ਜੀ।
ਦੇਣ ਖੜਦੀਆਂ ਵੀਰ ਜੀ ਥੋੜੇ ਥੋੜੇ
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ।
ਦੇਣ ਵੀ ਅਸੀਂ ਦਸ ਦਸ ਦਿਨ ਸਾਂਭ ਛੱਡ ਕੇ ਦਏ ਨਾ ਵੀਰ ਜੀ। ਜਿੱਦਣ ਤਿਆਰ ਹੋ ਗਈਆਂ ਆਪਾਂ ਕਹੀਏ ਗਾਹਕ ਨੂੰ ਵੀ ਇੰਨੇ ਦੀਆਂ ਦੇ ਦੇਣੀਆਂ।
ਠੀਕ ਆ,
ਇਹ ਵੀ ਆਪਾਂ ਹੀ ਸਾਂਭ ਲੀਆਂ ਉਹਦੇ ਡਰਦੀਆਂ ਵੀਰ ਜੀ ਥੋੜੀਆਂ। ਥਣ ਥੁਣ ਬਹੁਤ ਚੰਗਾ ਲੱਗਾ, ਪਲੀਆਂ ਪੁਲੀਆਂ ਵੀਰ ਜੀ ਬਹੁਤ ਆ, ਵਜਨ ਵੁਜਨ ਹੈ ਵੀ ਪਿਓਰ ਬਲੈਕ ਜੀ।
ਚਲੋ ਲੈ ਜਾਓ, ਲੈ ਜਾਓ। ਠੀਕ ਆ।
ਹਾਂਜੀ,
ਚੰਗੀ ਵੀਰ ਜੀ, ਗੋਲ ਜੀ ਵਧੀਆ ਵਾ,
ਬਾਕੀ ਇਹ ਆ ਕਿ ਸਮਝ
ਥੋੜੇ
ਨਿੱਕੀ ਜੀ
ਸਮਝ ਚੰਗੀ।
ਜਿਹੇ ਪੱਠੇ ਪਾਓ।
ਹੋਰ ਪ੍ਰੇਮ ਸਿੰਘ ਜੀ ਠੀਕ ਠਾਕ ਜੇ?
ਵਧੀਆ ਵਧੀਆ। ਵੇਖੋ ਥਣ ਥੂਣ ਕਿਹੜਾ ਸੋਹਣਾ
ਚਲੋ ਦਿਖਾ ਦਿੰਦੇ ਆ ਜੀ ਥਣ ਜੇ ਤੁਸੀਂ ਕਹਿੰਦੇ ਜੇ ਤੇ।
ਥਣ ਥੁਣ ਵੇਖੋ ਵੀਰ ਜੀ, ਆਹ ਵੇਖੋ ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ।
ਥਣ ਥੂਣ ਵੇਖੋ ਵੱਛੀ ਦਾ ਕਿੰਨਾ ਸੋਹਣਾ ਲੱਗਾ।
ਹਾਂਜੀ ਹਾਂਜੀ ਹਾਂਜੀ, ਇਹ ਚੱਡਾ ਭਰਨੇ ਦੋਵਾਂ ਨੇ।
ਠੀਕ ਹੈ ਜੀ।
ਤੇ
ਕਿੰਨਾ ਕੁ ਰੱਖਣਾ ਮੁੱਲ ਫਿਰ ਇਹਦਾ?
ਇਹ ਵੀਰ ਜੀ ਜੋੜਾ ਪਚਵੰਜਾ ਹਜ਼ਾਰ ਦਾ ਦੇ ਦਈਏ ਅੱਜ।
ਪਚਵੰਜਾ ਹਜ਼ਾਰ ਦਾ ਜੋੜਾ ਹੀ।
ਹਾਂਜੀ ਹਾਂਜੀ,
ਵਿੱਚੋਂ ਕਰਨੀ ਛੋਟ ਛਾਟ ਹੋਰ?
ਛੋੜ ਤਾਂ ਪਹਿਲਾਂ ਹੀ ਬੜੀ
ਛੋਟ ਤੁਸੀਂ ਕਰ ਦੋ ਫਿਰ ਅੱਜ,
ਪ੍ਰੇਮ ਸਿੰਘ ਜੀ ਵੇਖ ਲਓ, ਪ੍ਰਿੰਸ ਭਾਈ ਨੇ ਕਰਤਾ ਮੁੱਲ ਜਾਇਜ਼ ਕਿ ਨਹੀਂ?
ਕਰਦੀ ਜੇ। ਜਾਇਜ਼ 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 ਕੀਤਾ।
ਅੱਛਾ ਜੀ ਜਾਇਜ਼ ਆ।
ਹਾਂਜੀ ਹਾਂਜੀ।
ਅੱਗੇ ਤੁਸੀਂ ਕਹਿੰਦੇ ਹੁੰਦੇ ਨਾ ਮੁੰਡਾ ਮੁੱਲ ਵੱਧ ਕਰੀ ਜਾਂਦਾ ਹੈ।
ਨਹੀਂ, ਮੈਂ ਇਹਨੂੰ ਕਹਿ ਕੇ ਗਿਆ, ਮੈਂ ਤਾਂ ਗਿਆ ਕਿਤੇ, ਮੈਂ ਤਾਂ ਹੁਣੇ ਆਇਆ।
ਠੀਕ ਆ।
ਹਾਂਜੀ ਹਾਂਜੀ।
ਕਰਨਾ ਵਿੱਚ ਮਾਨਤਾਨ ਪਚਵੰਜਾ ਚ?
ਕੋਈ ਨਹੀਂ, ਕਰਾਂਗੇ, ਕੋਈ ਭੈਣ ਭਰਾ ਆਊਗਾ ਕਰਾਂਗੇ ਮਾਣ।
ਦੋ
ਅੱਛਾ, ਮੌਕੇ ਤੇ ਕਰ।
ਹਾਂਜੀ ਹਾਂਜੀ।
ਹੀ ਛੱਡ ਦਈਏ ਵੀਰ ਜੀ, ਤਰਵੰਜਾ ਹਜ਼ਾਰ ਦਾ ਦੇ ਦਈਏ ਜੋੜਾ ਜੀ।
ਅੱਛਾ, ਤਰਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ, ਤੇ ਬਾਕੀ ਕੋਈ ਜੋੜਾ ਲੈ ਜਾਊਗਾ ਮਾਨਤਾਨ ਕੋਈ ਨਹੀਂ ਵੱਧ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਗੱਲਾਂ ਹੀ ਨਿੱਕੀਆਂ ਜਿਹੀਆਂ ਆਪਾਂ ਕਰਤੀਆਂ ਜੇ।
ਬਾਕੀ ਇਹ ਹੈ ਕਿ ਇਕੱਲੀ ਇਕੱਲੀ।
ਹਾਂਜੀ, ਤੇ ਬਾਕੀ ਵੀਰ ਜੀ ਕੋਈ ਤੋਕੜ ਵੀ ਅੱਜ ਕੱਲ ਲੈਣ ਲੱਪੇਗਾ ਤੇ ਵੀਹ ਬਾਈ ਹਜ਼ਾਰ ਤੋਂ ਪੰਜੀ ਤੋਂ ਘੱਟ ਨਹੀਂ ਮਿਲਦੀ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ, ਤੇ ਜੇ ਜੋੜਾ ਹੀ ਤੁਹਾਨੂੰ ਪਤਾ ਸੱਜਣਾ ਸੂ ਸੱਜਣਾ ਸੂਈਆਂ ਦੋਵੇਂ।
ਓਏ ਛੱਬੀ ਸਤਾਈ ਦੇ ਲਾਗੇ ਬੰਨੇ ਹੋ ਗਿਆ
ਹਾਂਜੀ ਹਾਂਜੀ
ਗਾਂ ਭੈਣ ਭਰਾ
ਨਾ।
ਹਾਂਜੀ
ਬੋਲਾ ਪੀਊਗਾ ਕੋਈ ਦਸ
ਹਾਂਜੀ ਹਾਂਜੀ।
ਹਾਂਜੀ, ਤੇ ਨਾਲ ਸੱਜਣਾ ਸਾਰੀਆਂ ਗਰਮੀਆਂ ਦੁੱਧ ਦੇਣਾ
ਦਿਨ ਗਾਂ ਬੋਲਾ ਪੀਊਗਾ ਤੇ ਗਾਂ ਸੱਜਣਾ।
ਠੀਕ।
ਮੰਨ ਲਓ ਗਾਂ ਸਟਾਲਾ ਆ ਜਾਣਾ ਤੇ ਸਟਾਲੇ 'ਚ ਫੇਰ ਭਾਵੇਂ ਇਹਨਾਂ ਨੂੰ ਜਿੰਨੇ ਮਰਜ਼ੀ ਰੁਪਈਏ ਵੱਟ ਲਓ।
ਹਾਂਜੀ। ਠੀਕ ਹੈ ਜੀ।
ਸਿਆ ਗਰਮੀਆਂ ਸਾਰੀਆਂ ਠੋਕ ਕੇ ਦੁੱਧ ਦੇ ਦਿੱਤਾ, ਸਟਾਲੇ 'ਚ ਉਤਰਾ ਨਾ ਫੁੱਲ ਦੁੱਧ ਕੱਢਣਾ। ਕੋਈ ਵੀਰ ਭਰਾ ਬੱਚੇ ਨਾ ਮਰਨ ਦਵੇ ਮਗਰ ਤੇ ਦੁੱਧ ਦੱਧ ਬੱਚਿਆਂ ਨੂੰ ਛੱਡੀ ਜਾਵੇ ਤੇ ਫੇਰ ਰੁਪਈਏ ਉਹਨੇ ਵੱਟੇ ਜਾਣੇ ਆ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚੱਕ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।